ਚੱਲ ਰਹੀ ਸੀਗੀ, ਉਹਦੇ ਕੋਈ ਲੈਂਟਰ ਉਹਨਾਂ ਦਾ ਖਿਸਕ ਗਿਆ, ਉਹਦੇ ਵਿੱਚ ਦੋ ਲੇਬਰਰ ਆਏ ਸੀਗੇ ਨੀਚੇ, ਦੋਵੇਂ ਹੀ ਅਜੇ ਅੰਡਰ ਟ੍ਰੀਟਮੈਂਟ ਨੇ, ਕੋਈ ਕੈਜੂਅਲਟੀ ਨਹੀਂ। ਬਾਕੀ ਜਿਹੜੇ ਕਾਰਨ ਨੇ ਉਹ ਵਗੈਰਾ ਅਸੀਂ ਉਹ ਡਿਟੇਲ ਇਨਕੁਆਇਰੀ ਤੋਂ ਬਾਅਦ ਤੁਹਾਨੂੰ ਦੱਸ
ਲੇਕਿਨ ਲਗਾਤਾਰ ਦੇਖਣ ਜਾ ਰਿਹਾ ਕਿ ਮੋਹਾਲੀ 'ਚ ਕੋਲੈਪਸ ਦੇ ਮਾਮਲੇ ਬਹੁਤ ਜ਼ਿਆਦਾ ਆ ਰਹੇ ਨੇ, ਵੱਡੇ ਪੱਧਰ ਤੇ ਜਿਹੜੀ ਬਿਲਡਿੰਗ ਕੋਲੈਪਸ ਹੋ ਰਹੀਆਂ ਤੇ ਕਾਫੀ ਜਾਨਾਂ ਵੀ ਜਾ ਚੁੱਕੀਆਂ ਨੇ, ਤੇ ਇਸ ਨੂੰ ਲੈ ਕੇ ਪ੍ਰਸ਼ਾਸਨ ਵੱਲੋਂ ਕਿਸ ਤਰੀਕੇ ਦੀ ਕਾਰਵਾਈ ਜਿਹੜੀ
ਉਹ ਸੋਹਾਣੇ ਵਾਲੀ ਬਿਲਡਿੰਗ ਦੀ ਇਨਕੁਆਇਰੀ ਚੱਲ ਰਹੀ ਹੈ, ਬਹੁਤ ਜਲਦੀ ਕੰਪਲੀਟ ਹੋ ਜਾਏਗੀ। ਇਹਦੇ ਵੀ ਆਫਟਰ ਇਨਕੁਆਇਰੀ ਤੁਹਾਨੂੰ ਪੂਰੀ ਡਿਟੇਲ ਦੇ
ਜਿਹਦੇ ਠੇਕੇਦਾਰ ਆ ਕੋਈ ਮੌਕੇ ਤੇ ਹੁਣ ਮੌਜੂਦ ਹੈਗਾ?
ਨਹੀਂ, ਫਿਲਹਾਲ ਨਹੀਂ ਹੈ, ਉਹ ਚੈੱਕ ਕਰ ਲੈਂਦੇ ਹਾਂ।
ਇਹ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਆਲਮੋਸਟ ਸਾਢੇ ਕੁ ਚਾਰ ਵਜੇ ਕਿ ਇੱਥੇ ਜਿਹੜੀ ਇੱਕ ਬਿਲਡਿੰਗ ਹੈ ਜਿਹਦਾ ਲੈਂਟਰ ਪੈ ਰਿਹਾ ਸੀਗਾ, ਉਹ ਕੋਲੈਪਸ ਕਰ ਗਿਆ ਤੇ ਕੁਝ ਬੰਦੇ ਥੱਲੇ ਦਬੇ ਨੇ। ਤੇ ਮੌਕੇ ਤੇ ਹੀ ਪਹੁੰਚ ਕੇ ਸਾਡੇ ਐਸਐਚਓ ਦੀ ਟੀਮ ਤੇ ਸਿਵਲ ਪ੍ਰਸ਼ਾਸਨ ਦੀ ਟੀਮ ਸੀ, ਮਿਲ ਕੇ ਆ ਕੇ ਇਹਨਾਂ ਨੇ ਨਾਲ ਹੀ ਆਪਰੇਸ਼ਨ ਸ਼ੁਰੂ ਕੀਤਾ ਸੀਗਾ। ਤੇ ਜਿਹਦੇ ਚੋਂ ਸ- ਜਿਹੜਾ ਸਾਨੂੰ ਇਹਨਾਂ ਨੇ ਦੱਸਿਆ ਗਿਆ ਸੀਗਾ, ਦੱਸੇ ਦੇ ਮੁਤਾਬਕ ਜਿਹੜੇ ਇੱਥੇ ਹਾਜ਼ਰ ਸੀਗੇ, ਜਿਹੜੇ ਵਿਟਨੈਸ ਸੀਗੇ ਇੱਥੋਂ ਦੇ, ਉਹਨਾਂ ਨੇ ਦੱਸਿਆ ਵੀ ਦੋ ਬੰਦੇ ਨੇ, ਇੱਕ ਬੰਦੇ ਦੇ ਕੋਈ ਸੱਟਾਂ ਲੱਗਿਆ ਸੀ, ਦੂਜਾ ਅੰਦਰ ਦੱਬਿਆ ਹੋਇਆ ਸੀਗਾ ਤੇ ਜਿਹਦਾ ਨਾਮ ਜਸਵਿੰਦਰ ਸਿੰਘ ਆਇਆ ਸੀ, ਤੇ ਉਹਨਾਂ ਨੂੰ ਕੱਢ ਲਿਆ ਗਿਆ ਤੇ ਦੋਨਾਂ ਨੂੰ ਪ- ਜਿਹੜੇ ਮਤਲਬ ਪਹੁੰਚਾਤਾ, ਹਸਪਤਾਲ ਪਹੁੰਚਾ ਦਿੱਤਾ ਗਿਆ ਜਿਹਨਾਂ ਦੇ ਸੱਟਾਂ ਸੀਗੀਆਂ ਕੁਝ। ਤੇ ਬਾਕੀ ਉਸੇ ਮੈਡੀਕਲ ਹਸਪਤਾਲ ਤੋਂ ਪਤਾ ਲੱਗੂਗਾ ਵੀ ਕੀ ਇਸ ਵੇਲੇ ਸਿਚੁਏਸ਼ਨ ਚੱਲ ਰਹੀ ਹੈ। ਤੇ ਜੋ ਸਾਨੂੰ ਪੋਸੀਬਿਲਿਟੀ ਸੀ, ਬੈਸਟ ਪੋਸੀਬਿਲਿਟੀ ਜਿਹੜਾ ਦੱਸਿਆ ਸੀਗਾ ਵੀ ਅਸੀਂ ਵੈਸੇ ਲੇਬਰ ਤੋਂ ਜਾਂ ਜਿੰਨੇ ਆਈ ਵਿਟਨੈਸ ਤੋਂ ਪੁੱਛ ਲਿਆ ਪੁੱਛ ਲਿਆ ਵੀ ਹਾਂ ਵੀ ਇੱਥੇ ਕਿੰਨੇ ਬੰਦੇ ਸੀਗੇ, ਜਿੰਨੇ ਉਹਨਾਂ ਨੂੰ ਦੱਸੇ ਉਹਨੇ ਤੇ ਇਵੈਕੂਏਟ ਕਰ ਰਹੇ ਨੇ। ਪਰ ਫਿਰ ਵੀ ਇਹਦਾ ਜਿਹੜਾ ਸਰਚ ਆਪਰੇਸ਼ਨ ਹਾਲੇ ਚੱਲ ਰਿਹਾ, ਜਿਹੜੀਆਂ ਆਪਣੀਆਂ ਸਿਵਲ ਪ੍ਰਸ਼ਾਸਨ ਜਾਂ ਜਿਹੜੇ ਹੋਰ ਮਸ਼ੀਨਰੀਜ਼ ਵਗੈਰਾ ਉਹ ਆ ਰਹੀਆਂ, ਵੀ ਇਹਨੂੰ ਇੱਕ ਵਾਰੀ ਪ੍ਰੋਪਰ ਸਰਚ ਕਰਾਂਗੇ ਵੀ ਕੋਈ ਹੋਰ ਵੀ ਕੋਈ ਪੋਸੀਬਿਲਿਟੀ ਹੈ, ਕੋਈ ਹੋਰ ਇਹੋ ਜਿਹੀ ਕੋਈ ਅੰਦਰ ਕੋਈ ਬੰਦਾ ਨਾ ਟਰੈਪ ਹੋਵੇ।
ਤਾਂ ਪਹਿਲੀ ਨਜ਼ਰ 'ਚ ਕਿਸ ਦੀ ਗਲਤੀ ਲੱਗਦੀ ਹੈ ਕਿ ਕਿਸ ਕਾਰਨ?
ਇਹ ਹਾਲੇ ਐਕਚੁਅਲੀ ਬੜੀ ਇਨੀਸ਼ੀਅਲ ਸਟੇਜ ਤੇ ਕੁਝ ਨਹੀਂ ਕਿਹਾ ਜਾ ਸਕਦਾ, ਠੀਕ ਹੈ। ਉਹਦਾ ਪ੍ਰੋਪਰ ਜਦੋਂ ਰਿਪੋਰਟਸ ਆਉਣਗੀਆਂ ਸਾਰੀਆਂ ਇਹਨਾਂ ਦੀਆਂ।